ਭਾਬੀ।
ਆ ਜਾ ਰਾਜਿੰਦਰ।
ਪੜ੍ਹਨ ਡਈ ਆ?
ਆਹੋ, ਪੜ੍ਹਨ ਡਈ।
ਭਾਬੀ, ਮੈਂ ਤਾਂ ਆਪ ਹੁਣ ਤੇਰੇ ਕੋਲ ਬਹਿ ਕੇ ਪੜ੍ਹਿਆ ਕਰਨਾ ਵਾ, ਨਾਲੇ ਤੈਨੂੰ ਵੀ ਨੀ ਕੋਈ ਟੈਨਸ਼ਨ ਹੋਇਆ ਕਰਨੀ, ਨਾ ਤੈਨੂੰ ਕਿਤਾਬਾਂ ਲੁਕਾਉਣੀਆਂ ਪਿਆ ਕਰਨੀਆਂ ਵਾ। ਏਦਾਂ ਇਕੱਠੀਆਂ ਬਹਿ ਕੇ ਪੜ੍ਹਦੇ ਰਿਹਾ ਕਰਾਂਗੇ, ਨਾਲੇ ਮੰਮੀ ਨੂੰ ਵੀ ਨੀ ਪਤਾ ਲੱਗਣਾ, ਕਿਉਂਕਿ ਮੈਨੂੰ ਵੀ ਥੋੜਾ ਜਿਹਾ ਨਾ ਸਮਝ ਸਮਝ ਨਹੀਂ ਆਉਂਦੀ ਇੰਨੀ, ਤੇ ਮੈਂ ਚੱਲ ਜਿੱਥੋਂ ਮੈਨੂੰ ਸਮਝ ਨਾ ਆਊਗੀ ਤੇ ਫਿਰ ਤੁਹਾਡੇ ਕੋਲ ਬਹਿ ਕੇ ਪੜ੍ਹ ਲੈਣੀ ਆ।
ਓਦਾਂ ਰਾਜਵਿੰਦਰ, ਤੂੰ ਮੇਰਾ ਬੜਾ ਸੋਚਦੀ ਆ, ਤੈਨੂੰ ਬੜਾ ਫਿਕਰ ਮੇਰੀ ਪੜ੍ਹਾਈ ਦਾ।
ਉਹ ਭਾਬੀ, ਬੱਸ ਕਰ, ਬੱਸ ਕਰ, ਐਵੇਂ ਪੰਪ ਨਾ ਦਿੰਦੀ ਰਿਹਾ ਕਰ। ਚੁੱਪ ਕਰਕੇ ਕਿਤਾਬ ਚੁੱਕ ਤੇ ਪੜ੍ਹ ਲਾ, ਤੇ ਨਾਲੇ ਆ ਮੈਨੂੰ ਸਮਝਾ ਦੇ, ਮੈਨੂੰ ਕੁਛ ਨਹੀਂ ਸਮਝ ਸਮਝ ਲੱਗਣ ਡਈ।
ਚੱਲ ਆ ਫਿਰ ਸਮਝਾ ਦਿੰਨੀ ਆ, ਦੱਸ ਕਿਹੜੀ ਨੀ ਸਮਝ ਲੱਗਣ ਡਈ ਤੈਨੂੰ?
ਮੈਨੂੰ ਤਾਂ ਕੁਛ ਪੱਲੇ ਹੀ ਨਹੀਂ ਪੈਂਦਾ, ਉੱਤੋਂ ਮੇਰੇ ਪੇਪਰ ਆਏ ਆ।
ਥੋੜਾ ਜਿਹਾ ਦਿਮਾਗ ਲਾਇਆ ਕਰ ਨਾ, ਫੇਰ ਆਪੇ ਸਮਝ ਲੱਗ ਜਾਣੀ ਆ। ਤੂੰ ਓਦਾਂ ਧਿਆਨ ਮਾਰ ਕੇ ਤੇ ਗਾਂਹ ਗਾਂਹ ਲੰਘਾ ਦਿੰਨੀ ਆ।
ਧਿਆਨ ਤੇ ਭਾਬੀ ਬੜਾ ਦਿੰਨੀ ਆ, ਪਰ ਨਾ ਪੱਲੇ ਨਹੀਂ ਪੈਂਦਾ, ਕੀ ਹਿਸਾਬ ਉੱਤੋਂ ਦੀ ਲੰਘ ਜਾਂਦਾ ਈ ਓ, ਉਹ ਹਿਸਾਬ ਹੀ ਮੇਰਾ ਤੇ।
ਚੱਲ ਕੋਈ ਨਹੀਂ।
ਤੁਹਾਡੇ ਪੇਪਰ ਕਦੋਂ ਤੋਂ ਸਟਾਰਟ ਹੋਣੇ ਆ?
ਮੇਰੇ ਵੀ ਪੇਪਰ ਆਉਣ ਚ ਥੋੜਾ ਟਾਈਮ ਰਹਿ ਗਿਆ ਵਾ।
ਮੈਨੂੰ ਲੱਗਦਾ ਮੇਰੇ ਉਦੋਂ ਤੱਕ ਖਤਮ ਹੋ ਹੀ ਜਾਣੇ ਆ।
ਆ ਤੂੰ ਤੇ ਸਗੋਂ ਸਕੂਲ ਉੱਥੇ ਚਲ ਜਾਂਦੀ, ਕਾਲਜ ਆਪਣੇ, ਤੇ ਵਧੀਆ ਪੜ੍ਹਾਈ ਹੋ ਜਾਂਦੀ ਆ। ਘਰੇ ਬਹਿ ਕੇ ਪੜ੍ਹਨਾ ਬੜਾ ਔਖਾ ਈ ਓ।
ਭਾਬੀ, ਉਹੀ ਤੇ ਮੈਂ ਕਹਿਣ ਲੱਗੀ ਸੀ, ਉਹ ਮੈਨੂੰ ਮੈਡਮਾਂ ਸਕੂਲੇ ਉੱਥੇ ਕਾਲਜ ਇੰਨਾ ਸਮਝਾਉਂਦੇ ਸਮਝਾਉਂਦੇ ਤਾਂ ਨਹੀਂ ਪੱਲੇ ਪੈਂਦਾ, ਆ ਤੁਸੀਂ ਘਰੇ ਬਹਿ ਕੇ ਕਿੱਦਾਂ ਪੜ੍ਹ ਪੁੜ ਲੈਂਦੇ ਆ?
ਮੈਂ ਬਸ ਏਦਾਂ ਹੀ ਟਾਈਮ ਪਾਸ ਕਰਨ ਡਈ ਆ, ਪੜ੍ਹਦੀ ਤੇ ਹੈਗੀ ਆ, ਪਰ ਅੱਧਾ ਵਿੱਚ ਮੈਨੂੰ ਕੰਮ ਵੱਲ ਧਿਆਨ ਹੁੰਦਾ ਵਾ, ਅੱਧਾ ਮੇਰੀ ਪੜ੍ਹਾਈ ਵੱਲ। ਚੱਲ ਕੋਈ ਗੱਲ ਨਹੀਂ, ਜਿੰਨੀ ਕੁ ਮੇਰੇ ਕੋਲ ਕੀਤੀ ਜਾਂਦੀ ਪੜ੍ਹਾਈ ਮੈਂ ਕਰਨ ਡਈ ਆ।
ਭਾਬੀ, ਤੇਰੇ ਪੇਪਰਾਂ ਤੋਂ ਪਹਿਲਾਂ ਪਹਿਲਾਂ ਨਾ ਮੇਰੇ ਪੇਪਰ ਖਤਮ ਹੋ ਜਾਣੇ ਆ।
ਫਿਲਹਾਲ ਕੋਸ਼ਿਸ਼ ਪੂਰੀ ਆ।
ਮੈਂ ਤਾਂ ਨਾ ਫਟਾਫਟ ਉਦੋਂ ਕੰਮ ਕਰਾ ਦਿਆ ਕਰਨਾ, ਤੇ ਫਿਰ ਤੂੰ ਚੁੱਪ ਕਰਕੇ ਤੇ ਆਪਣਾ ਪੜ੍ਹ ਕੇ ਤੇ ਵਧੀਆ ਵਧੀਆ ਪੇਪਰ ਦੇ ਦੀਂ। ਠੀਕ ਆ?
ਚੱਲ ਠੀਕ ਆ, ਪੜ੍ਹ ਫਿਰ, ਕੋਈ ਗੱਲ ਨਹੀਂ, ਜਿੱਥੇ ਨਾ ਸਮਝ ਲੱਗੂਗੀ ਫਿਰ ਮੈਨੂੰ ਦੱਸ ਦੀਂ, ਮੈਂ ਸਮਝਾ ਦੂੰਗੀ।
ਆ ਗਈ ਆ ਰਾਜਿੰਦਰ?
ਨੀ ਤੂੰ ਬੜੀ ਖੁਸ਼ ਹੋਣ ਡਈ ਆ, ਕੀ ਲੱਭ ਗਿਆ ਤੈਨੂੰ?
ਖੁਸ਼ ਤੇ ਮੈਂ ਆਪ ਹੀ ਹੋਣਾ ਵਾ, ਅੱਜ ਮੇਰਾ ਰਿਜ਼ਲਟ ਸੀ ਤੇ ਮੈਂ ਬੜੇ ਵਧੀਆ ਨੰਬਰਾਂ ਨਾਲ ਪਾਸ ਹੋਈ ਆ।
ਲੈ ਵਧੀਆ ਹੋ ਗਿਆ ਈ।
ਫਿਰ ਤੇ ਤੈਨੂੰ ਵਧਾਈਆਂ ਹੋਣ।
ਵਧਾਈਆਂ ਤੁਹਾਨੂੰ ਬਹੁਤੀਆਂ ਬਹੁਤੀਆਂ ਕਿ।
ਮੰਮੀ, ਤੁਹਾਨੂੰ ਵੀ ਵਧਾਈਆਂ, ਤੁਹਾਡੀ ਕੁੜੀ ਪਾਸ ਹੋਈ ਹੈ ਚੰਗੇ ਨੰਬਰਾਂ ਦੇ ਨਾਲ।
ਤੈਨੂੰ ਵੀ ਵਧਾਈਆਂ, ਸਾਲ ਦੀ ਮਿਹਨਤ ਸੀ, ਬਹੁਤ ਸੋਹਣਾ ਹੋ ਗਿਆ ਈ।
ਮੰਮੀ, ਮੇਰੀ ਕੱਲੀ ਦੀ ਮਿਹਨਤ ਨਹੀਂ ਸੀ, ਆ ਮਿਹਨਤ ਤੇ ਭਾਬੀ ਦੀ ਸੀ, ਜਿੰਨੇ ਮੇਰੇ ਨਾਲ ਵਿਚਾਰੀ ਨੇ ਮੈਨੂੰ ਇੰਨਾ ਸਮਝਾਇਆ ਸਮਝਾਇਆ ਤੇ ਮੇਰੇ ਕੋਲ ਪੱਲੇ ਪਾਇਆ ਤੇ ਮੈਂ ਪੜ੍ਹਿਆ, ਤੇ ਇਹਦੀ ਮਿਹਨਤ ਦੇ ਨਾਲ ਹੀ ਮੈਨੂੰ ਇੰਨੇ ਨੰਬਰ ਆਏ ਆ।
ਚੱਲ ਵਧੀਆ ਹੋ ਗਿਆ, ਤੁਸੀਂ ਮਾਰੋ ਦੋਵੇਂ ਜਣੀਆਂ ਗੱਪਾਂ ਤੇ ਮੈਂ ਆਉਣੀ ਆ, ਚੰਗਾ?
ਤੁਸੀਂ ਕਿੱਥੇ ਚੱਲੇ ਆ?
ਆ ਮੈਂ ਚੱਲੀ ਜਰਾ ਕਿਤੇ।
ਮੰਮੀ, ਦੱਸ ਕੇ ਜਾਇਆ ਕਰੋ ਹਾਂ।
ਨਹੀਂ, ਆ ਕੇ ਦੱਸੂਗੀ ਕੀ ਹੋ ਗਿਆ ਵਾ, ਜਾ ਤੇ ਲੈਣ ਦੇ ਪਹਿਲਾਂ ਮੈਨੂੰ।
ਲੈ।
ਚੱਲ ਰਾਜਵਿੰਦਰ, ਤੂੰ ਬਹਿ, ਮੈਂ ਤੇਰੇ ਲਈ ਪਹਿਲਾਂ ਪਾਣੀ ਲੈ ਕੇ ਆਉਂਦੀ ਆ।
ਉਹ ਭਾਬੀ, ਮੈਂ ਪਾਣੀ ਪੂਣੀ ਕੁਛ ਨਹੀਂ ਪੀਣਾ, ਮੇਰਾ ਨੀ ਜੀ ਕਰਨ ਡਿਆ, ਮੈਂ ਜੂਸ ਪੀ ਕੇ ਆਈ ਸੀ ਰਾਹ ਚੋਂ।
ਠੀਕ।
ਆ ਮੈਨੂੰ ਮੰਮੀ ਦਾ ਨਹੀਂ ਪਤਾ ਲੱਗਾ, ਮਿੰਟੋ ਮਿੰਟ ਹੀ ਚਲ ਗਈ ਆ ਪਤਾ ਨਹੀਂ ਕਿੱਥੇ।
ਗਏ ਹੋਣੇ ਕਿਤੇ ਨਾ ਕਿਤੇ ਕੰਮ, ਤੂੰ ਛੱਡ ਪਰੇ। ਮੈਨੂੰ ਇਹ ਦੱਸ ਕਿ ਤੇਰੇ ਹੁਣ ਡੱਬਾ ਡੁੱਬਾ ਤੇ ਲੈ ਕੇ ਆਈ ਹੋਣੀ ਕਿ ਨਹੀਂ, ਜੇ ਤੂੰ ਪਾਸ ਹੋਈ ਐ ਏਡੇ ਵਧੀਆ ਨੰਬਰਾਂ ਨਾਲ?
ਡੱਬਾ ਡੁੱਬਾ ਤੇ ਮੈਂ ਭਾਬੀ ਲਿਆਈ ਨਹੀਂ, ਅਸਲ 'ਚ ਮੈਨੂੰ ਚੇਤਾ ਭੁੱਲ ਗਿਆ, ਮੈਨੂੰ ਖੁਸ਼ੀ ਹੀ ਇੰਨੀ ਸੀ। ਮੈਂ ਤਾਂ ਜਦੋਂ ਰਿਜ਼ਲਟ ਸੁਣਿਆ ਤੇ ਮੈਂ ਤਾਂ ਭੱਜੀ ਆਈ, ਮੈਂ ਘਰੇ ਜਾ ਕੇ ਭਾਬੀ ਨੂੰ ਦੱਸਦੀ ਆ।
ਚੱਲ ਕੋਈ ਪਹਿਲਾਂ ਨਹੀਂ ਇੰਨੇ ਵਧੀਆ ਨੰਬਰ ਆਏ ਕਦੇ?
ਆਉਂਦੇ ਸੀ ਪਰ ਠੀਕ ਠਾਕ ਜਿਹੇ ਆ ਜਾਂਦੇ ਸੀ।
ਚੱਲ ਕੋਈ ਗੱਲ ਨਹੀਂ, ਤੂੰ ਵੀ ਮਿਹਨਤ ਕੀਤੀ ਆ, ਜੇ ਮੈਂ ਤੈਨੂੰ ਪੜ੍ਹਾਇਆ ਤਾਂ ਤੂੰ ਵੀ ਪੜ੍ਹਿਆ ਹੀ ਆ, ਤੂੰ ਵੀ ਦਿਮਾਗ ਖਰਚਿਆ ਓਨਾ ਹੀ।
ਭਾਬੀ, ਦਿਮਾਗ ਤੇ ਮੈਂ ਵੀ ਖਰਚਿਆ, ਪਰ ਤੁਸੀਂ ਮੈਨੂੰ ਮਿਹਨਤ ਇੰਨੀ ਕਰਾਈ ਨਾ, ਤਾਂ ਹੀ ਇੰਨੇ ਨੰਬਰ ਆਏ ਆ ਮੇਰੇ। ਤੇ ਬਾਕੀ ਮੈਨੂੰ ਇਹ ਦੱਸੋ, ਤੁਹਾਡੇ ਪੇਪਰ ਵੀ ਆਉਣ ਵਾਲੇ ਆ ਤੇ ਤੁਹਾਡੀ ਤਿਆਰੀ ਕਿੱਦਾਂ ਦੀ ਆ?
ਮੈਨੂੰ ਤੇ ਆਪ ਫਿਕਰ ਲੱਗਾ ਵਾ ਰਾਜਵਿੰਦਰ ਕਿ ਮੈਂ ਆਪਣੇ ਪੇਪਰ ਦੇਣ ਕਿੱਦਾਂ ਜਾਊਂਗੀ, ਕੀ ਬਹਾਨਾ ਲਾਵਾਂਗੀ ਘਰੇ, ਥੋੜੇ ਦਿਨ ਰਹਿ ਗਏ ਪੇਪਰਾਂ ਦੇ ਵਿੱਚ।
ਉਹ ਭਾਬੀ, ਕਿਉਂ ਫਿਕਰ ਕਰਦੀ ਆ? ਕੋਈ ਗੱਲ ਨਹੀਂ, ਤੁਸੀਂ ਆ ਨਾ ਆਪਣੀ ਤਿਆਰੀ ਕਰੋ। ਆ ਹੁਣ ਮੈਂ ਵੀ ਵਿਹਲੀ ਹੋ ਗਈ ਆ, ਕਿਉਂਕਿ ਹੁਣ ਕਿਹੜਾ ਮੈਂ ਕਾਲਜ ਜਾਇਆ ਕਰਨਾ ਤੇ ਕੰਮ ਧੰਦਾ ਤੁਹਾਡੇ ਨਾਲ ਮੈਂ ਟਾਈਮ ਨਾਲ ਕਰਾ ਦਿਆ ਕਰਨਾ ਵਾ, ਤੇ ਤੁਸੀਂ ਆਪਣੀ ਪੜ੍ਹਾਈ ਲਿਖਾਈ ਕਰੋ। ਤੇ ਰਹੀ ਗੱਲ ਪੇਪਰ ਦੇਣ ਜਾਣ ਦੀ, ਉਹ ਆਪਾਂ ਕੋਈ ਨਾ ਕੋਈ ਜੁਗਾੜ ਲਾ ਹੀ ਲਵਾਂਗੇ, ਉਹ ਨਾ ਤੁਸੀਂ ਫਿਕਰ ਕਰੋ। ਪੇਪਰ ਕਿਹੜਾ ਉੱਥੇ ਰੋਜ਼ ਰੋਜ਼ ਪੈਣੇ ਆ, ਤਿੰਨ ਤਾਂ ਪੇਪਰ ਆ ਤੁਹਾਡੇ, ਤੇ ਹਫਤੇ ਹਫਤੇ ਬਾਅਦ ਵਿੱਚ ਕੋਈ ਟਾਈਮ ਹੋਊਗਾ ਹੀ ਨਾ।
ਆਹੋ, ਇਹ ਤਾਂ ਹੈ, ਟਾਈਮ ਤੇ ਹੈਗਾ ਆ, ਪਰ ਇਹ ਆ ਮੰਮੀ ਨੂੰ ਬਹਾਨਾ ਲਾਉਣਾ ਬੜਾ ਔਖਾ, ਤੈਨੂੰ ਪਤਾ। ਇੱਕ ਵਾਰੀ ਬਹਾਨਾ ਲਾ ਦਾਂਗੇ, ਦੂਸਰੀ ਵਾਰ ਕੀ ਬਹਾਨਾ ਲਾਉਣਾ ਈ?
ਉਹ ਭਾਬੀ, ਕੋਈ ਨਹੀਂ, ਜਦੋਂ ਬਹਾਨਾ ਲਾਉਣ ਲੱਗ ਪਿਆ ਨਾ, ਉਦੋਂ ਬਹਾਨਾ ਵੀ ਲਾ ਲਾਂਗੇ।
ਚੱਲ ਠੀਕ ਆ, ਹੁਣ ਮੈਂ ਸਾਰੀ ਟੈਨਸ਼ਨ ਤੇਰੇ ਸਿਰ ਤੇ ਛੱਡੀ ਆ, ਤੂੰ ਮੈਨੂੰ ਪੇਪਰ ਦੇਣ ਵਾਸਤੇ ਖੜਨਾ ਨਾਲ ਆਪਣੇ।
ਉਹ ਭਾਬੀ, ਤੂੰ ਮੇਰੇ ਸਿਰ ਤੇ ਨਾ ਬੇਫਿਕਰੀ ਰਹਿ, ਤੂੰ ਹੁਣ ਆਪਣਾ ਤੂੰ ਧਿਆਨ ਦੇ ਪੜ੍ਹਾਈ ਵਿੱਚ ਪੂਰਾ, ਤੁਹਾਡੇ ਨੰਬਰ ਮੇਰੇ ਤੋਂ ਵੱਧ ਹੋਣੇ ਚਾਹੀਦੇ ਆ।
ਉਹ ਕੋਈ ਗੱਲ ਨਹੀਂ, ਤੇਰੇ ਤੋਂ ਵੱਧ ਹੀ ਆਉਣਗੇ, ਫੇਰ ਤੂੰ ਸੜਨਾ ਵਾ ਕਿ ਭਾਬੀ ਨੂੰ ਮੇਰੇ ਤੋਂ ਵੱਧ ਨੰਬਰ ਆ ਗਏ ਤੇ ਮੈਨੂੰ ਘੱਟ ਆਏ ਆ।
ਉਹ ਭਾਬੀ, ਮੈਂ ਨਹੀਂ ਸੜਦੀ ਸੁੜਦੀ।
ਚੱਲ ਠੀਕ ਆ, ਬਹਿ, ਹੁਣ ਮੈਂ ਪਾਣੀ ਲੈ ਕੇ ਆਵਾਂ ਤੇਰੇ ਲਈ?
ਨਹੀਂ ਨਹੀਂ ਭਾਬੀ, ਪਾਣੀ ਨਹੀਂ ਪੀਣਾ, ਦਿਲ ਹੀ ਨਹੀਂ ਕਰਨ ਡਿਆ।
ਤੇ ਰੋਟੀ ਖਾ ਲਾ ਫਿਰ।
ਅਜੇ ਕੁਛ ਖਾਣਾ ਪੀਣਾ ਨਹੀਂ ਆ, ਚਾਹ ਹੀ ਇੰਨਾ ਕਿ ਭੁੱਖ ਭੱਖ ਸਭ ਉੱਡ ਗਈ ਆ। ਵੀ ਸੁੱਕ ਗਈਆਂ ਵਾਂ। ਇਹਨਾਂ ਨੂੰ ਪੀਹ ਪੂ ਕੇ ਤੇ ਰੱਖਣੀ ਆ।
ਭਾਬੀ, ਕਿੱਧਰ?
ਹਾਂ ਰਾਜਿੰਦਰ, ਕੱਪੜੇ ਧੋਣ ਲੱਗੀ ਆ।
ਭਾਬੀ, ਇੱਧਰ ਫੜਾ ਮੈਨੂੰ।
ਉਹ ਕੀ ਕਰਨ ਡਈ ਆ? ਮੈਂ ਕੱਪੜੇ ਧੋਣ ਲੱਗੀ ਆ।
ਭਾਬੀ ਛੱਡ।
ਹਾਂ।
ਤੁਹਾਨੂੰ ਅੱਗੇ ਇੱਕ ਵਾਰੀ ਪਤਾ ਨਹੀਂ ਲੱਗਾ ਜਾਂ ਤੁਹਾਨੂੰ ਮੈਂ ਕਿਹਾ ਤੁਹਾਡੇ ਪੇਪਰ ਆਉਣ ਵਾਲੇ, ਆਪਣੀ ਪੜ੍ਹਾਈ ਵੱਲ ਧਿਆਨ ਦਿਓ, ਆ ਕੰਮ ਮੇਰੇ ਸਿਰ ਤੇ ਰਹਿੰਦੋ, ਇਹ ਮੇਰੀ ਜ਼ਿੰਮੇਵਾਰੀ, ਮੈਂ ਆਪੇ ਕਰ ਲੂੰਗੀ, ਠੀਕ ਆ?
ਉਹ ਰਾਜਵਿੰਦਰ, ਦੋ ਚਾਰ ਕੱਪੜੇ ਮੈਂ ਝੱਟ ਧੋ ਲੈਣੇ ਸੀਗੇ।
ਉਹ ਭਾਬੀ, ਤੈਨੂੰ ਮੈਂ ਜਦ ਕਹਿਣ ਡਈ ਆ, ਕੱਪੜਿਆਂ ਦੀ ਤੂੰ ਫਿਕਰ ਨਾ ਕਰ, ਕੱਪੜੇ ਮੈਂ ਧੋ ਲੂੰਗੀ। ਨਾਲੇ ਹੁਣ ਕੰਮ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਆ ਜਦੋਂ ਮੇਰੇ ਪੇਪਰ ਸੀ ਨਾ, ਤੁਸੀਂ ਕਿਤੇ ਮੈਨੂੰ ਇੱਕ ਕੰਮ ਨੂੰ ਹੱਥ ਨਹੀਂ ਲਾਉਣ ਹੁਣ ਦਿੱਤਾ, ਤੇ ਹੁਣ ਮੈਂ ਕਿਤੇ ਤੁਹਾਨੂੰ ਕੰਮ ਕਰਨ ਦੇਣਾ? ਤੁਸੀਂ ਵੀ ਜਾ ਕੇ ਆਪਣਾ ਪੜੋ ਤੇ ਕੰਮ ਤੁਸੀਂ ਮੇਰੇ ਸਿਰ ਤੇ ਛੱਡ ਦਿਓ, ਮੈਂ ਸਾਰਾ ਹੀ ਕਰ ਲੈਣਾ। ਜਾਓ ਜਾਓ।
ਵੇਖ ਲਾ, ਕੰਮ ਬੜਾ ਹੀ ਉਹ ਕਰਨ ਵਾਲਾ ਪਿਆ ਸਾਰਾ।
ਉਹ ਭਾਬੀ, ਫਿਕਰ ਨਾ ਕਰ, ਤੇਰੀ ਨਨਾਣ ਨੂੰ ਸਾਰੇ ਹੀ ਕੰਮ ਆਉਂਦੇ ਆ, ਇੰਨੀ ਟੈਨਸ਼ਨ ਨਾ ਲੈ, ਮੈਂ ਸਾਰੇ ਕੰਮ ਕਰ ਲੈਣੇ ਆ।
ਚੱਲ ਠੀਕ ਆ ਫਿਰ, ਆ ਦੋ ਚਾਰ ਕੱਪੜੇ ਹੀ ਆ, ਧੋ ਲਾ, ਥੋੜੇ ਬਹੁਤੇ ਮਸ਼ੀਨ 'ਚ ਹੋਣੇ ਆ ਬਸ।
ਉਹ ਮੈਂ ਹੱਥ ਨਾਲ ਮਲ ਕੇ ਪਾ ਦੇਣੇ, ਤੁਸੀਂ ਚਲੋ। ਭਾਬੀ ਨੂੰ ਵੀ ਕੰਮ ਤੋਂ ਫਿਰ ਸਿਵਾ ਨਾ ਹੋਰ ਕੋਈ ਕੰਮ ਨਹੀਂ ਹੈਗਾ, ਕੰਮ ਨੂੰ ਭੱਜੀ ਹੁੰਦੀ ਮਿੰਟੋ ਮਿੰਟ। ਇਹ ਨਹੀਂ ਕਹਿੰਦੀ ਵੀ ਆਪਣੇ ਦੋ ਅੱਖਰ ਪੜ੍ਹ ਲਾਂ, ਵੀ ਪੜ੍ਹ ਲਾ ਜਾ ਕੇ।
ਰਾਜਵਿੰਦਰ, ਸਵੇਰੇ ਮੇਰਾ ਪੇਪਰ ਵਾ ਤੇ ਮੈਨੂੰ ਫਿਕਰ ਲੱਗੀ ਆ ਕਿ ਮੈਂ ਜਾਊਂਗੀ ਕਿੱਦਾਂ ਪੇਪਰ ਦੇਣ।
ਪੂਨਮ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ, ਕੋਈ ਨਾ ਕੋਈ ਹੱਲ ਨਿਕਲ ਹੀ ਜਾਣਾ ਵਾ।
ਉਹ ਭਾਬੀ, ਮੇਰੇ ਹੁੰਦਿਆਂ ਟੈਨਸ਼ਨ ਲੈਣ ਡਈ ਆ? ਮੈਂ ਬੈਠੀ ਆ ਨਾ, ਮੇਰੇ ਹੁੰਦਿਆਂ ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਆ।
ਰਾਜਵਿੰਦਰ, ਤੈਨੂੰ ਮਜ਼ਾਕ ਸੁੱਝਣ ਡਿਆ ਤੇ ਮੇਰੀ ਜਾਨ ਤੇ ਬਣੀ ਆ, ਮੇਰੀ ਸਾਲ ਦੀ ਮਿਹਨਤ ਵਾ ਅਕਸਰ।
ਭਾਬੀ, ਤੇਰੀ ਸਾਲ ਦੀ ਮਿਹਨਤ ਖਰਾਬ ਨਹੀਂ ਹੋਣ ਦਿੰਦੇ, ਪੇਪਰ ਤੇਰੇ ਮੈਂ ਪਵਾ ਹੀ ਦੇਣੇ ਆ। ਮੈਂ ਨਾ ਸਵੇਰੇ ਮੰਮੀ ਦੇ ਨਾਲ ਗੱਲ ਕਰੂੰਗੀ ਵੀ ਭਾਬੀ ਦਾ ਜਦੋਂ ਦਾ ਵਿਆਹ ਹੋਇਆ ਵਾ, ਭਾਬੀ ਕਿੰਨੇ ਗੇੜੇ ਆਪਣੇ ਪੇਕੇ ਗਈ ਆ, ਤੇ ਮੈਂ ਹਜੇ ਇੱਕ ਵਾਰੀ ਨੀ ਤੁਹਾਡੇ ਪੇਕਿਆਂ ਦੇ ਗਈ, ਵੀ ਮੈਂ ਭਾਬੀ ਨਾਲ ਪੇਕੇ ਜਾਣਾ ਵਾ, ਕਿਉਂਕਿ ਪੇਪਰ ਤੇ ਮੇਰੇ ਹੋ ਗਏ ਆ, ਹੁਣ ਮੈਂ ਫ੍ਰੀ ਆ।
ਰਾਜਵਿੰਦਰ, ਆਹ ਬੜਾ ਵਧੀਆ ਆਈਡੀਆ ਸੋਚਿਆ ਈ ਤੂੰ।
ਵੇਖਿਆ ਫੇ ਆਪਣੀ ਭੈਣ ਦਾ ਦਿਮਾਗ ਚੱਲਦਾ ਕਿ ਨਹੀਂ?
ਦਿਮਾਗ ਦਾ ਬਥੇਰਾ ਤੇਰਾ ਚੱਲਦਾ ਉਦਾਂ।
ਚੱਲ
ਉਹ ਤੁਹਾਡੇ ਵਾਂਗੂ ਥੋੜੀ ਆ ਵੀਰ ਵੀ ਚੁੱਪ ਕਰਕੇ ਇੱਥੇ ਕਦੇ ਸੋਚੀ ਜਾਣਾ ਲਾਗੇ ਲੱਗਦਾ, ਦੂਰ ਦੀ ਸੋਚ ਰੱਖੀ ਦੀ ਆ।
ਤੇ ਉਹ ਪੜ੍ਹੇ ਲਿਖੇ 'ਚ ਤੇ ਅਨਪੜ੍ਹ 'ਚ ਥੋੜਾ ਫਰਕ ਤੇ ਹੁੰਦਾ ਹੀ ਆ। ਹੁਣ ਤੂੰ ਪੜ੍ਹੀ ਲਿਖੀ ਰੋਜ਼ ਕਾਲਜ ਜਾਂਦੀ, ਮੈਂ ਕਦੇ ਸਕੂਲੇ ਨਹੀਂ ਗਿਆ।
ਤੇ ਮੈਂ ਜਦੋਂ ਤੁਹਾਨੂੰ ਕਹਿੰਦੀ ਹੁੰਦੀ ਮੇਰੇ ਲਾਗੇ ਮਾੜਾ ਮੋਟਾ ਬਹਿ ਕੇ ਚੁਸਤੀ ਚਲਾਕੀ ਸਿੱਖ ਲਓ, ਹੁਣ ਤੇ ਤੇਰੀ ਵਹੁਟੀ ਵੀ ਪੜ੍ਹੀ ਲਿਖੀ ਆ, ਇਹ ਤੋਂ ਹੀ ਸਿੱਖ ਲਾ।
ਕੋਈ ਨਹੀਂ, ਐਤਕੋਂ ਹੁਣ ਮੈਂ ਕੁਝ ਨਾ ਕੁਝ ਸਿੱਖਿਆ ਹੀ ਕਰੂੰਗਾ। ਉਦਣ ਕਿਤਾਬ ਲੈ ਕੇ ਡਈ ਪੜ੍ਹਨ ਤੇ ਮੈਂ ਵੇਖਣ ਡਿਆ ਤੇ ਮੈਨੂੰ ਤਾਂ ਕੁੱਖ ਵੀ ਨਹੀਂ ਸਮਝ ਲੱਗਣ ਡਈ।
ਭਾਬੀ, ਹੁਣ ਤੂੰ ਆ ਨਾ ਆ ਪੇਪਰ ਦੇ ਕੇ ਵੀਰ ਦੀਆਂ ਕਲਾਸਾਂ ਲਿਆ ਕਰਨੀਆਂ ਈ ਆ ਤੇ ਇਹਨੂੰ ਪੜਾਉਣਾ ਹੀ ਓ। ਬੜਾ ਇਹਨੂੰ ਨਿੱਕੇ ਹੁੰਦੇ ਨੂੰ ਕਹੀਦਾ ਹੁੰਦਾ ਸੀ ਜਾਂ ਪੜ੍ਹ ਲਾ ਪੜ੍ਹ ਲਾ, ਪਰ ਨਾ ਇਹ ਤਾਂ ਸਕੂਲੇ ਮਗਰੋਂ ਜਾਂਦਾ ਹੁੰਦਾ ਸੀ, ਘਰੇ ਪਹਿਲੋਂ ਭੱਜ ਆਉਂਦਾ ਹੁੰਦਾ ਸੀ।
ਦੱਸਿਆ ਸੀ ਇਹਨਾਂ ਨੇ ਮੈਨੂੰ, ਆਂਦਾ ਮੈਂ ਪਹਿਲੇ ਦਿਨ ਸਕੂਲ ਗਿਆ ਸੀ ਤੇ ਲੜਾਈ ਹੋ ਗਈ, ਉਹ ਤੋਂ ਬਾਅਦ ਚ ਗਏ।
ਪਹਿਲੇ ਦਿਨ ਸਕੂਲ ਗਿਆ ਤੇ ਪਹਿਲੇ ਦਿਨ ਸਿਰ ਪਾੜ ਕੇ ਆ ਗਿਆ।
ਉਹ ਤੇ ਭਾਬੀ ਹੋਈ ਹੋਣੀ ਪਹਿਲਾਂ ਥੋੜਾ ਜਿਹਾ ਵੱਡਾ ਹੈ, ਜਦੋਂ ਨਿੱਕੇ ਹੁੰਦੇ ਨੂੰ ਛੱਡ ਕੇ ਆਉਂਦੇ ਹੁੰਦੇ ਨਾ, ਮੈਨੂੰ ਪਤਾ ਮੰਮੀ ਨੇ ਇੱਕ ਬੰਨੇ ਡੰਡਾ ਫੜਿਆ ਹੋਣਾ ਤੇ ਇੱਕ ਬੰਨੇ ਇਹਨੂੰ ਖਿੱਚਣਾ, ਚੀਕਾਂ ਛੱਡਣੀਆਂ। ਸ਼ੁਰੂ ਤੋਂ ਸਕੂਲ ਦੇ ਨਾਂ ਤੋਂ ਪਤਾ ਨਹੀਂ ਕੀ ਨਫ਼ਰਤ ਸੀ। ਪੜਿਆ ਹੁੰਦਾ ਨਾ ਤਾਂ ਵਧੀਆ ਰਹਿ ਜਾਣਾ ਸੀ ਵੀਰ ਨੇ।
ਚਲ ਕੋਈ ਗੱਲ ਨਹੀਂ, ਹੁਣ ਮੈਨੂੰ ਵਿਹਲੀ ਹੋ ਲੈਣ ਦੇ, ਫਿਰ ਇਹਨਾਂ ਨੂੰ ਮੈਂ ਪੜਾਇਆ ਕਰੂੰਗੀ ਨਾ।
ਹਾਂ, ਚੰਗੀ ABC ਦੀ ਕਲਾਸ ਲਾਇਆ ਕਰਨੀ ਫਿਰ।
ਅੱਛਾ ਠੀਕ ਆ, ਹੁਣ ਸੌਂ ਜਾਈਏ, ਸਵੇਰੇ ਉੱਠ ਕੇ ਫਿਰ ਜਾਣਾ ਵੀ ਆ। ਹੁਣ ਤੂੰ ਤਿਆਰ ਰਹੀਂ ਚੰਗਾ, ਹੁਣ ਤੂੰ ਤੇਰੇ ਸਿਰ ਤੇ ਮੈਂ ਸਾਰਾ ਕੰਮ ਛੱਡਿਆ ਈ।
ਉਹ ਭਾਬੀ, ਮੈਂ ਤੈਨੂੰ ਕਹਿਣੀ ਨਾ, ਫਿਕਰ ਨਾ ਕਰ। ਹੁਣ ਏਦਾਂ ਕਰੋ, ਵਾਹਵਾ ਹੀ ਲੇਟ ਹੋ ਗਿਆ ਵਾ, ਤੇ ਤੁਸੀਂ ਸੋਵੋ ਤੇ ਮੈਂ ਵੀ ਜਾ ਕੇ ਲੰਮੀ ਪਾਵਾਂ, ਤੇ ਸਵੇਰੇ ਟਾਈਮ ਨਾਲ ਉੱਠ ਕੇ ਤਿਆਰ ਹੋ ਜਾਓ, ਜਾਵਾਂ, ਜਾਣ ਦਾ ਕੰਮ ਫਿਰ ਮੇਰਾ ਰਿਹਾ ਵਾ।
ਚੱਲ ਜਾ ਜਾ, ਮੰਮੀ ਨੂੰ ਨਾ ਮੁੜ ਕੇ ਸ਼ੱਕ ਹੋ ਜੇ, ਪਤਾ ਨਹੀਂ ਕੀ ਕਰਨ ਡਏ।
ਆ ਮੰਮੀ ਨੂੰ ਨੀ ਸ਼ੱਕ ਹੁੰਦਾ ਵੀਰ, ਹੁਣ ਮੇਰੇ ਭਰਾ ਭਰਜਾਈ ਕੀ ਗੱਲ, ਮੈਂ ਗੱਲਾਂ ਬਾਤਾਂ ਨਹੀਂ ਕਰਨੀਆਂ? ਮੰਮੀ ਤੇ ਜਾਣ ਕੇ ਕਰਦੀ ਰਹਿੰਦੀ, ਮੰਮੀ ਦੀ ਆਦਤ ਤੁਹਾਨੂੰ ਪਤਾ ਹੀ ਆ।
ਸੌਂ ਜਾ ਹੁਣ ਟਾਈਮ ਨਾਲ ਫਿਰ, ਹੈਂ?
ਹਾਂ ਹਾਂ।
ਸਵੇਰੇ ਸਵਖਤੇ ਉੱਠਣਾ ਵਾ।
ਬੰਦ ਕਰਦੀ ਜਾਂਦੀ ਜਾਂਦੀ।
ਚੰਗਾ। ਮੰਮੀ, ਬੈਠੇ ਹੋ?
ਆਹੋ, ਬੈਠੀ ਆ ਮੈਂ।
ਮੇਰੀ ਗੱਲ ਸੁਣੋ, ਮੇਰਾ ਇਰਾਦਾ ਵਾ ਅੱਜ ਮੈਂ ਤੇ ਭਾਬੀ ਨਾ ਭਾਬੀ ਦੇ ਪਿੰਡੋਂ ਹੋ ਕੇ ਆਈਏ, ਕਿਉਂਕਿ ਹੁਣ ਮੇਰੇ ਪੇਪਰ ਤੇ ਹੋ ਗਏ, ਮੈਂ ਫਰੀ ਆ ਤੇ ਮੇਰਾ ਮਨ ਕਰਨ ਡਿਆ ਸੀ ਵੀ ਅੱਜ ਉੱਧਰ ਜਾ ਆਈਏ, ਕਿਉਂਕਿ ਅੱਗੇ ਵੀਰ ਤੇ ਭਾਬੀ ਕਿੰਨੀ ਵਾਰੀ ਗਏ ਆ ਤੇ ਮੈਨੂੰ ਤੁਸੀਂ ਹਰ ਵਾਰੀ ਨਾਲ ਜਾਣ ਨਹੀਂ ਦਿੰਦੇ, ਕਹਿ ਦਿੰਦੇ ਫੇਰ ਜਾਈਂ, ਫੇਰ ਜਾਈਂ। ਤੇ ਅੱਜ ਅਸੀਂ ਚੱਲ ਜਾਈਏ?
ਨਾ, ਅੱਜ ਤੁਸੀਂ ਕਿੱਥੇ ਜਾਣਾ? ਅੱਜ ਤੇ ਮੈਂ ਤੇਰੀ ਭੂਆ ਦੇ ਰਿਸ਼ਤੇਦਾਰਾਂ 'ਚ ਨਾ ਭੋਗ ਆ ਤੇ ਮੈਂ ਜਾਣਾ ਉੱਥੇ।
ਤੇ ਲੈ ਮੰਮੀ, ਜੇ ਅਸੀਂ ਅੱਜ ਜਾਣਾ ਤੇ ਤੂੰ ਅੱਜ ਹੀ ਜਾਣਾ, ਤੁਸੀਂ ਕੱਲ ਨੂੰ ਚੱਲ ਜਿਓ ਹੁਣ।
ਨਹੀਂ, ਅੱਜ ਭੋਗ ਆ ਤੇ ਅੱਜ ਹੀ ਮੈਂ ਜਾਵਾਂਗੀ ਤੇ ਮੈਂ ਤੇ ਨਹਾਤੀ ਧੋਤੀ ਆ, ਬਸ ਮੈਂ ਕੱਪੜੇ ਹੀ ਪਾਉਣੇ ਆ।
ਮਹੀਂ ਮਹੀਂ ਅੱਜ ਮੇਰਾ ਇਰਾਦਾ ਬਣਿਆ ਸੀ ਵੀ ਚੱਲ ਜਾਵਾਂਗੇ, ਤੁਸੀਂ ਵਿੱਚ ਹੀ ਪੰਗਾ ਪਾ ਕੇ ਬਹਿ ਜਾਇਆ ਕਰੋ। ਜਦੋਂ ਕਿਤੇ ਮੈਂ ਕਹਿੰਦੀ ਨਾ ਮੈਂ ਜਾਣਾ ਵਾ ਤੇ ਤੁਸੀਂ ਨਾ ਪਹਿਲਾਂ ਹੀ ਰੱਖੀ ਹੁੰਦੀ ਆ ਵੀ ਕਿਤੇ ਰਾਜਵਿੰਦਰ ਨਾ ਉਹਦੇ ਸਹੁਰੇ ਚੱਲ ਜੇ।
ਨਹੀਂ, ਅੱਜ ਮੈਨੂੰ ਜ਼ਰੂਰੀ ਕੰਮ ਵਾ ਤੇ ਅੱਜ ਹੀ ਮੈਂ ਜਾਊਂਗੀ, ਮੇਰੇ ਕੋਲ ਕੱਲ ਥੋੜੀ ਜਾਇਆ ਜਾਣਾ। ਤੁਸੀਂ ਚੱਲ ਜਿਓ ਫੇਰ, ਚੰਗਾ? ਮੈਂ ਚੱਲੀ ਆ ਤਿਆਰ ਹੋ ਕੇ।
ਰਾਜਵਿੰਦਰ, ਆਹ ਤੇ ਸਿਆਪਾ ਹੀ ਪੈ ਗਿਆ ਵਾ।
ਕਾਹਦਾ?
ਮੰਮੀ ਤੇ ਵਾਂਢੇ ਚੱਲੀ ਆ।
ਤੇ ਫੇਰ ਕੀ ਹੋਇਆ ਮੰਮੀ ਵਾਂਢੇ ਚੱਲੀ ਆ ਤੇ?
ਹੁਣ ਆਪਾਂ ਪੇਪਰ ਦੇਣ ਕਿੱਦਾਂ ਜਾਵਾਂਗੇ?
ਤੇ ਭਾਬੀ, ਇਹ ਤਾਂ ਸਮਾਂ ਸਭ ਤੋਂ ਵਧੀਆ ਬਹਾਨਾ ਮਿਲ ਗਿਆ ਨਾ ਆਪਾਂ ਨੂੰ। ਹੁਣ ਆਪਾਂ ਨੂੰ ਝੂਠ ਮਾਰਨ ਦੀ ਲੋੜ ਨਹੀਂ ਹੈਗੀ। ਆ ਮੰਮੀ ਨੇ ਭੂਆ ਕੋਲ ਜਾਣਾ ਵਾ ਤੇ ਮੈਨੂੰ ਮੰਮੀ ਦੇ ਵਾਂਢੇ ਦਾ ਪਤਾ ਵਾ, ਮੰਮੀ ਸ਼ਾਮਾਂ ਤੋਂ ਪਹਿਲਾਂ ਨਹੀਂ ਆਉਂਦੀ, 5-7 ਤੇ ਇਹਨੇ ਉੱਥੇ ਵਜਾ ਦੇਣੇ ਆ। ਤੇ ਬਾਹਲੀ ਗੱਲ ਹੋਈ ਜੇ ਭੂਆ ਨੇ ਮਾੜਾ ਜਿਹਾ ਇੱਕ ਦੋ ਵਾਰੀ ਕਿਹਾ ਤੇ ਮੰਮੀ ਨੇ ਰਾਤ ਹੀ ਰਹਿ ਪੈਣਾ ਤੇ ਸਵੇਰੇ ਆਉਣਾ ਵਾ। ਹੁਣ ਮੰਮੀ ਤੋਂ ਮਗਰੋਂ ਮਗਰੋਂ ਆਪਾਂ ਜਾਣਾ ਵਾ ਤੇ ਮਗਰੋਂ ਮਗਰੋਂ ਪੇਪਰ ਪਾ ਕੇ ਆ ਜਾਣਾ ਵਾ।
ਤੇ ਫਿਰ ਮੈਂ ਤੇ ਤੇਰਾ ਵੀਰ ਜਾਵਾਂਗੇ?
ਨਹੀਂ, ਵੀਰ ਕਿਉਂ ਜਾਊਗਾ? ਵੀਰ ਰਹੂਗਾ ਘਰੇ, ਵੀਰ ਕਰੂਗਾ ਘਰ ਦੇ ਕੰਮ, ਮੈਂ ਜਾਊਂਗੀ ਤੁਹਾਡੇ ਨਾਲ।
ਚੱਲ ਠੀਕ ਆ। ਇਹ ਆ ਮੰਮੀ ਸਾਡੇ ਹੁੰਦਿਆਂ ਹੁੰਦਿਆਂ ਤੋਂ ਬਾਅਦ ਚ ਆਵੇ, ਜਦੋਂ ਅਸੀਂ ਘਰ ਵਾਪਸ ਆ ਜਾਈਏ, ਇਹ ਨਾ ਵੀ ਸਾਡਾ ਝੂਠ ਫੜਿਆ ਜਾਏ।
ਉਹ ਭਾਬੀ, ਮੰਮੀ ਦਾ ਸਾਨੂੰ ਸਾਰਾ ਪਤਾ ਵਾ, ਤੁਸੀਂ ਤਾਂ ਤੁਹਾਡਾ ਤਾਂ ਨਵਾਂ ਨਵਾਂ ਵਿਆਹ ਵਾਹ ਪਿਆ ਵਾ ਨਾ, ਸਾਨੂੰ ਤਾਂ ਵਾਹ ਪਏ ਨੂੰ ਕਿੰਨੇ ਸਾਲ ਹੋ ਗਏ।
ਰਾਜਵਿੰਦਰ, ਗੱਲ ਤੇ ਤੇਰੀ ਠੀਕ ਆ, ਪਰ ਮੈਂ ਕਹਿਣ ਡਈ ਸੀ, ਮੈਂ ਤੇ ਤੇਰਾ ਵੀਰ ਦੋਵੇਂ ਜਾਂਦੇ, ਅਸੀਂ ਜਲਦੀ ਜਾਣਾ ਸੀ ਤੇ ਜਲਦੀ ਵਾਪਸ ਆ ਜਾਣਾ ਸੀ।
ਭਾਬੀ, ਜਾਣ ਨੂੰ ਤੇ ਚੱਲ ਵੀਰ ਚੱਲ ਜਾਂਦਾ, ਪਰ ਆਹ ਜਿਹੜੇ ਡੰਗਰ ਬੱਝੇ ਆ, ਇਹਨਾਂ ਨੇ ਪੱਠਾ ਦੱਥਾ ਨਹੀਂ ਖਾਣਾ। ਵੀਰ ਆਉਂਦਿਆਂ ਨੂੰ ਪੱਠੇ ਪੁੱਠੇ ਵੱਢ ਕੇ ਤੇ ਡੰਗਰਾਂ ਨੂੰ ਪਾ ਲੂਗਾ। ਜੇ ਬਾਈ ਚਾਂਸ ਮੰਮੀ ਸ਼ਾਮਾਂ ਨੂੰ ਆ ਗਈ ਤੇ ਮੰਮੀ ਨੇ ਆਣ ਕੇ ਪੁੱਛਣਾ ਵੀ ਅਜੇ ਤੱਕ ਪੱਠੇ ਨਹੀਂ ਪਏ, ਕੀ ਕਰਦੇ ਰਹੇ ਸਾਰੀ ਦਿਹਾੜੀ, ਤੇ ਕਲੇਸ਼ ਹੀ ਪੈਣੀ ਘਰ ਦੇ ਵਿੱਚ। ਇਸ ਲਈ ਮੈਂ ਕਹਿਣ ਡਈ ਆ ਕਿ ਮੈਂ ਚੱਲ ਜਾਂਦੀ ਆ ਤੇ ਵੀਰ ਨੂੰ ਘਰੇ ਛੱਡ ਜਾਂਦੀ ਆ।
ਪਰ ਰਾਜਵਿੰਦਰ, ਮੈਂ ਤੇ ਪੇਪਰ ਦੇਣ ਅੰਦਰ ਚੱਲ ਜਾਣਾ ਵਾ ਤੇ ਤੂੰ ਕੱਲੀ ਰਹੇਂਗੀ ਬਾਹਰ ਇੰਨਾ ਚਿਰ ਫਿਰ?
ਭਾਬੀ, ਮੈਂ ਇਕੱਲੀ ਕਿਉਂ ਰਹਿਣਾ ਵਾ? ਆ ਜਿੱਦਾਂ ਮੈਂ ਤੁਹਾਡੇ ਨਾਲ ਪੇਪਰ ਪਾਉਣ ਚੱਲੀ ਆ, ਏਦਾਂ ਸਾਰਿਆਂ ਦਾ ਕੋਈ ਇਹਦਾ ਭੈਣ, ਕਿਸੇ ਦਾ ਭਰਾ, ਕਿਸੇ ਦਾ ਮਾਂ ਪਿਓ ਆਇਆ ਹੀ ਹੋਣਾ ਵਾ ਤੇ ਮੇਰਾ ਆਪੇ ਉੱਥੇ ਟਾਈਮ ਪਾਸ ਹੋ ਜਾਣਾ, ਗੱਲਾਂ ਬਾਤਾਂ ਕਰ ਦੇਣਾ। ਘੰਟੇ ਤੇ ਸਾਰੇ ਤਿੰਨ ਹੀ ਆ।
ਆਹੋ, 3 ਘੰਟਿਆਂ ਦੀ ਗੱਲ ਆ, ਕੀ ਪਤਾ ਮੈਂ ਪਹਿਲਾਂ ਪੇਪਰ ਦੇ ਦਾਂ ਤੇ ਪਹਿਲਾਂ ਹੀ ਵਾਪਸ ਆ ਜਾਂ। ਚਲ ਓਦਾਂ ਠੀਕ ਆ, ਦੋਵੇਂ ਜਾਣੀਆਂ ਚੱਲਾਂਗੀਆਂ, ਮਗਰ ਘਰ ਦੀ ਫਿਕਰ ਨਾ ਕੋਈ ਹੋਊਗੀ।
ਤੇ ਹੁਣ ਏਦਾਂ ਕਰੋ, ਆ ਮੰਮੀ ਜਾਂਦੀ ਆ ਨਾ ਤੇ ਮੰਮੀ ਦੇ ਮਗਰੇ ਹੀ ਆਪਾਂ ਤਿਆਰ ਹੋ ਕੇ ਤੇ ਨਿਕਲ ਜਾਣਾ ਵਾ, ਠੀਕ ਆ? ਤੇ ਤੁਸੀਂ ਹੋਵੋ ਤਿਆਰ, ਫਿਕਰ ਨਾ ਕਰੋ ਹੁਣ, ਤੇ ਚਲੋ।
ਰਾਜਿੰਦਰ।
ਭਾਬੀ, ਆ ਗਏ ਆ?
ਹਾਂ।
ਕਿੱਦਾਂ ਦਾ ਪੇਪਰ ਹੋਇਆ ਵਾ?
ਬੜਾ ਵਧੀਆ ਪੇਪਰ ਹੋਇਆ।
ਲਿਖ ਕੇ ਆਏ ਆ, ਪਾਸ ਹੋਣ ਜੋਗਾ ਕਿ ਨਹੀਂ?
ਮੈਂ ਕਿਹਾ ਸਾਰਾ ਹੀ ਕਰਕੇ ਆਈ ਆ। ਜਿੰਨਾ ਕੁ ਮੈਂ ਘਰ ਪੇਪਰ ਪੜਿਆ ਸੀ ਨਾ, ਸੇਮ ਉਹੀ ਕੁਐਸਚਨ ਆਏ ਸਾਰਾ। ਇੱਕ ਵੀ ਕੁਐਸਚਨ ਨਹੀਂ ਛੱਡ ਕੇ ਆਈ ਮੈਂ। ਮੈਨੂੰ ਲੱਗਦਾ ਫੁੱਲ ਫੁੱਲ ਨੰਬਰ ਆਉਣਗੇ ਹੁਣ।
ਲੈ ਭਾਬੀ, ਫੇਰ ਤੇ ਬੜਾ ਵਧੀਆ ਵਾ। ਚੱਲ ਭਾਬੀ, ਇੱਕ ਪੇਪਰ ਦੀ ਟੈਨਸ਼ਨ ਤੇ ਖਤਮ ਹੋਈ, ਹੁਣ ਰਹੀ ਦੂਜੇ ਪੇਪਰ ਦੀ। ਤੇ ਮੈਨੂੰ ਇਹ ਦੱਸੋ ਵੀ ਦੂਜਾ ਪੇਪਰ ਕਦੋਂ ਆ?
ਦੂਜਾ ਪੇਪਰ ਰਾਜਵਿੰਦਰ 5 ਤਰੀਕ ਨੂੰ ਆ, ਪਰ ਮੈਨੂੰ ਉਹਦੀ ਵੀ ਟੈਨਸ਼ਨ ਲੱਗੀ ਆ। ਅੱਜ ਤੇ ਆਪਾਂ ਬਹਾਨਾ ਮਾਰਿਆ ਨਹੀਂ ਕਿਉਂਕਿ ਮੰਮੀ ਵਾਂਢੇ ਚਲ ਗਈ। ਹੁਣ ਦੂਸਰੀ ਵਾਰ ਜਦੋਂ ਪੇਪਰ ਦੇਣ ਜਾਣਾ, ਮੰਮੀ ਨੂੰ ਪੁੱਛਣਾ ਪੈਣਾ ਵਾ ਕਿੱਦਾਂ ਆਵਾਂਗੇ।
ਤੇ ਕਿਉਂ ਭਾਬੀ ਫਿਕਰ ਕਰਦੀ ਆ? ਆ ਜਿਹੜਾ ਪਹਿਲੇ ਪੇਪਰ ਵਾਰੀ ਬਹਾਨਾ ਘੜਿਆ ਸੀ, ਇਹ ਹੁਣ ਦੂਜੇ ਪੇਪਰ ਤੇ ਕੰਮ ਆਊਗਾ।
ਚਲ ਠੀਕ ਆ। ਇਹ ਦੱਸ, ਕੁਛ ਖਾਣਾ ਪੀਣਾ ਵਾ?
ਉਹ ਨਹੀਂ ਨਹੀਂ ਭਾਬੀ, ਮੈਂ ਤੇ ਕੁਝ ਨਹੀਂ ਖਾਣਾ ਪੀਣਾ। ਆ ਇੱਥੋਂ ਦੀ ਬੜੇ ਭਾਈ ਭੂਈ ਲੰਘੇ ਤੇ ਮੈਂ ਤੇ ਲੈ ਕੇ ਖਾ ਪੀ ਲਿਆ, ਮੈਂ ਫੁੱਲ ਵਾਂ। ਤੁਸੀਂ ਦੱਸੋ ਜੇ ਕੁਝ ਖਾਣਾ ਪੀਣਾ ਵਾ ਤੇ।
ਨਹੀਂ, ਮੈਨੂੰ ਵੀ ਨਹੀਂ ਭੁੱਖ ਲੱਗੀ ਹੈਗੀ। ਘਰ ਚੱਲਦੇ ਆ, ਤੇਰਾ ਵੀਰ ਉਡੀਕਣ ਡਿਆ ਨਾ ਸਵੇਰ ਦਾ।
ਉਹ ਕੋਈ ਨਹੀਂ ਭਾਬੀ, ਵੀਰ ਘਰੇ ਹੀ ਹੋਣਾ, ਵੀਰ ਨੇ ਕਿੱਥੇ ਜਾਣਾ? ਵੇਖ ਲਓ ਜੇ ਕੁਝ ਖਾਣਾ ਪੀਣਾ ਤੇ ਉਹ ਹੀ ਇੱਕ ਹੋਟਲ ਤੇ ਆ ਜਾਓ, ਉੱਥੇ ਸਮੋਸੇ ਖਾ ਕੇ ਚੱਲਦੇ ਆ।
ਨਹੀਂ ਰਾਜਵਿੰਦਰ, ਚੱਲੀਏ। ਮੰਮੀ ਦਾ ਵੀ ਕੋਈ ਪਤਾ ਨਹੀਂ ਆ ਕਿ ਵੀ ਕਿਹੜੇ ਵੇਲੇ ਆ ਜਾਣਾ ਵਾ। ਸਾਨੂੰ ਉੱਥੇ ਬੱਸ ਵੀ ਲੈਣੀ ਪੈਣੀ ਆ, ਟਾਈਮ ਲੱਗ ਜਾਣਾ ਵਾ। ਆਇਆ ਚੱਲੀਏ।
ਚੱਲ ਠੀਕ ਆ, ਆ ਜਾਓ ਫਿਰ ਚੱਲੀਏ। ਓਦਾਂ ਮੰਮੀ ਨੇ ਹਜੇ ਟਾਈਮ ਆਉਣ ਦਾ ਟਾਈਮ ਨਹੀਂ ਹੋਇਆ, ਮੰਮੀ ਨੇ 6 ਵਜੇ ਤੋਂ ਪਹਿਲਾਂ ਨਹੀਂ ਆਉਣਾ।
ਹੈ ਨੀ, ਜੇ ਜਾਣਾ ਵਾ ਤੇ ਜਾਓ, ਹੁਣ ਕੰਮ ਹੀ ਕਰੀ ਜਾਨੀ ਆ।
ਮੰਮੀ, ਮੈਂ ਨਹੀਂ ਅੱਜ ਜਾਣਾ। ਕੱਲ ਮੂਡ ਬਣਿਆ ਸੀ ਤੇ ਤੁਸੀਂ ਜਾਣ ਨਹੀਂ ਦਿੱਤਾ। ਹੁਣ ਆਹ ਵੇਖੋ ਹਾਂ ਕਿੰਨੀ ਗਰਮੀ ਆ, ਇੰਨੀ ਗਰਮੀ 'ਚ ਜਾਇਆ ਜਾਂਦਾ ਵਾ? ਹੁਣ 2-4 ਦਿਨ ਰੁਕ ਕੇ ਜਾਵਾਂਗੇ ਜਿੱਦਣ ਠੰਡਾ ਜਿਹਾ ਹੋਊਗਾ।
ਨਹੀਂ ਤੇ ਕੱਲ ਕਿਹੜੀ ਬਰਫ਼ ਪੈਣ ਡਈ ਸੀ ਵੀ ਕੱਲ ਅੱਜ ਨਹੀਂ ਗੀ ਪਈ? ਕੱਲ ਵੀ ਏਦਾਂ ਹੀ ਗਰਮੀ ਤੇ ਅੱਜ ਵੀ ਓਦਾਂ ਹੀ ਆ।
ਤੇ ਕੱਲ ਫਿਰ ਮੰਮੀ ਟਾਈਮ ਨਾਲ ਕੰਮ ਕੁਮ ਵੀ ਨਿਬੇੜ ਲਿਆ ਸੀ ਨਾ, ਤੇ ਅਸੀਂ ਤਿਆਰੀ ਕੀਤੀ ਸੀ, ਜਾਣਾ ਸੀ। ਤੇ ਅੱਜ ਵੇਖੋ ਕੰਮ ਵੀ ਕਿੰਨਾ ਪਿਆ ਆ, ਕੱਪੜਿਆਂ ਦਾ ਢੇਰ ਲੱਗਾ ਪਿਆ। ਹੁਣ ਕਰਾਂਗੇ ਤੇ ਕਰਦਿਆਂ ਕਰਦਿਆਂ ਦੁਪਹਿਰ ਕਿੰਨੀ ਹੋ ਜਾਣੀ ਆ, ਹੁਣ ਨਹੀਂ ਜਾਇਆ ਜਾਣਾ।
ਮੈਨੂੰ ਤੇ ਤੇਰੀ ਮਾਸਾ ਸਮਝ ਨਹੀਂ ਲੱਗਦੀ ਵੀ ਤੂੰ ਕੀ ਕਰਦੀ, ਤੇਰਾ ਆਪਣਾ ਹੀ ਮਨ ਵਾ। ਜੀ ਕੀਤਾ ਤੇ ਚੱਲ ਗਈ, ਜੀ ਕੀਤਾ ਤੇ ਆਖਿਆ ਮੈਂ ਨਹੀਂ ਜਾਣਾ। ਹੁਣ ਮੈਂ ਕਹਿਣ ਡਈ ਤੇ ਤੂੰ ਕਹਿੰਦੀ ਮੈਂ ਜਾਣਾ ਹੀ ਨਹੀਂਗਾ।
ਕੋਈ ਨਹੀਂ, ਹੁਣ 2-4 ਦਿਨ ਰੁਕ ਕੇ ਚੱਲ ਜਾਂਗੇ। ਹੁਣ ਫਿਰ ਜਿੱਦਣ ਜਾਣਾ ਉਦਣ ਉਹਨਾਂ ਨਾਲ ਡੱਕਾ ਪਾ ਲਿਓ ਵਿੱਚ।
ਮੈਨੂੰ ਕੀ ਲੋੜ ਆ ਡੱਕਾ ਪਾਉਣ ਦੀ, ਚੱਲ ਜਿਓ।
ਪੁੱਤ, ਨਿਬੜ ਗਿਆ ਕੰਮ, ਕਿੰਨਾ ਕੁ ਰਹਿ ਗਿਆ ਵਾ?
ਮੰਮੀ, ਬਸ ਆ ਭਾਂਡੇ ਮਾਂਜਣ ਵਾਲੇ ਦੋ ਕੁ।
ਚੱਲ ਕੋਈ ਨਹੀਂ, ਭਾਂਡੇ ਮੈਂ ਮਾਂਜ ਲੈਣੀ, ਤੂੰ ਨਹਾ ਧੋ ਲਿਆ ਵਾ?
ਮੰਮੀ, ਨਹਾ ਤੇ ਲਿਆ ਵਾ ਤੇ ਕੱਪੜੇ ਹੰਘਾਲ ਕੇ ਤੇ ਓਦਾਂ ਰੱਖੇ ਆ ਉੱਥੇ ਨਲਕੇ ਤੇ।
ਅੱਛਾ।
ਸੁੱਕਣੇ ਪਾਉਣ ਵਾਲੇ ਆ ਹਜੇ। ਮੈਂ ਕਿਹਾ ਚੱਲ ਇੱਧਰ ਦਾ ਨਿਬੇੜ ਕੇ ਤੇ ਫੇਰ ਸੁੱਕਣੇ ਪਾਉਣੀ ਆ।
ਤੂੰ ਏਦਾਂ ਕਰ, ਮੈਂ ਆਪੇ ਭਾਂਡੇ ਭੂੰਡੇ ਮਾਂਜ ਲੈਣੀ ਆ, ਮੈਂ ਰਸੋਈ ਸਾਰੀ ਸਮੇਟ ਲੈਣੀ ਆ। ਤੇ ਤੂੰ ਏਦਾਂ ਕਰ, ਕੱਪੜੇ ਸੁੱਕਣੇ ਪਾਏ ਵੇ, ਧੁੱਪ ਚੜ੍ਹ ਜਾਣੀ ਬੜੀ, ਧੁੱਪੇ ਕੰਮ ਨਹੀਂ ਹੁੰਦਾ, ਨਾਲੇ ਸੁੱਕ ਜਾਣਗੇ ਟਾਈਮ ਨਾਲ ਤੇ ਲਾਉਣ ਵਾਲੀ ਬਣੀ, ਫੇਰ ਰੰਗ ਖਰਾਬ ਹੋ ਜਾਂਦੇ ਲੀੜਿਆਂ ਦੇ।
ਚਲੋ ਠੀਕ ਆ ਮੰਮੀ, ਚੱਲ ਓਦਾਂ ਮੈਂ ਭਾਂਡੇ ਮਾਂਜ ਹੀ ਲੈਣੇ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਜਾ, ਮੈਂ ਮਾਂਜ ਲੈਣੀ। ਤੂੰ ਮਾਂਜ ਲੈ, ਮੈਂ ਮਾਂਜ ਲੈ, ਇੱਕੋ ਗੱਲ ਹੀ ਆ।
ਠੀਕ ਆ।
ਜਾ ਤੂੰ, ਮੈਂ ਭਾਂਡੇ ਮਾਂਜ ਲੈਣੀ, ਦੋ ਭਾਂਡਿਆਂ ਦੀ ਕਿਹੜੀ ਗੱਲ।
ਕੰਮ ਨਿਬੜਿਆ ਇਹ ਵੇਖ।
ਮੰਮੀ।
ਲੈ ਪੂਨਮ ਆਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂ, ਵਧੀਆ ਮੰਮੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਚਲੋ ਵਧੀਆ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ?
ਨਹੀਂ, ਸਵੇਰੇ ਸਵੇਰੇ ਹੀ?
ਬਸ ਏਦਾਂ ਹੀ, ਅਸੀਂ ਕਿਹਾ ਚਲੋ ਚੱਲਦੇ ਆਂ, ਵੇਖੀਏ ਘਰ ਜਾ ਕੇ ਕੀ ਕਰਨ ਡੇ ਆ।
ਚਲੋ ਚੰਗਾ ਹੋਇਆ।
ਤਾਂ ਹੀ ਤਾਂ ਬਗੈਰ ਦੱਸੇ ਆਏ ਆ।
ਚੱਲ
ਰਾਜਵਿੰਦਰ ਜਿੱਦ ਕਰਨ ਡਈ ਨਾਲੇ ਜਾਣਾ ਸਾਡੇ ਪਿੰਡ।
ਅੱਛਾ, ਚੱਲ ਚੰਗਾ ਹੋਇਆ ਕਰ, ਮੈਨੂੰ ਤਾਂ ਬੜੀ ਖੁਸ਼ੀ ਚੜੀ ਆ।
ਚੱਲ ਬਹਿ ਜਾ ਰਾਜਵਿੰਦਰ।
ਨਹੀਂ ਬਲਜੀਤ, ਪਾਣੀ ਲਿਆ ਪੁੱਤ, ਪੂਨਮ ਆਈ ਆ।
ਆਈ ਮੰਮੀ, ਆਈ।
ਹੋਰ ਸੁਣਾ?
ਸਤਿ ਸ਼੍ਰੀ ਅਕਾਲ।
ਬਸ ਵਧੀਆ ਮੰਮੀ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਕਿੱਦਾਂ ਪੂਨਮ?
ਠੀਕ ਠਾਕ, ਤੁਸੀਂ ਸੁਣਾਓ?
ਅੱਜ ਸਵੇਰੇ ਸਵੇਰੇ
ਬਸ ਏਦਾਂ ਹੀ।
ਬੜੀਆਂ ਤਿਆਰ ਸ਼ਿਆਰ ਹੋਈਆਂ ਦੋਵੇਂ ਜਣੀਆਂ।
ਅੱਜ ਤਾਂ ਸਵਖਤੇ ਛਾਪਾ ਮਾਰਿਆ ਇਹਨਾਂ ਨੇ।
ਉਹ ਮੰਮੀ,
ਤੇ ਏਦਾਂ ਹੀ ਵਾ, ਮੇਰਾ ਬੜੇ ਦਿਨਾਂ ਦਾ ਜੀ ਕਰਨ ਡਿਆ ਸੀ ਤੇ ਮੈਂ ਭਾਬੀ ਨੂੰ ਕਹਿਣ ਡਈ ਸੀ ਮੈਂ ਤੁਹਾਡੇ ਪੇਕੇ ਜਾਣਾ ਵਾ, ਤੇ ਅਸੀਂ ਠੰਡੇ ਠੰਡੇ ਆ ਗਏ। ਮੈਂ ਤੁਹਾਨੂੰ ਪਤਾ ਦੁਪਹਿਰ ਹੋ ਜਾਂਦੀ ਆ।
ਚਲੋ ਠੀਕ ਆ, ਮੈਂ ਪਾਣੀ ਲਿਆਉਂਦੀ ਆ।
ਚੱਲ ਚੰਗਾ ਕੀਤਾ। ਇੱਧਰ ਹੀ ਆਈਆਂ ਸਿੱਧੀਆਂ ਵੀ ਜਾਣਾ ਸੀ ਕਿਤੇ?
ਨਹੀਂ ਨਹੀਂ ਮੰਮੀ, ਉਹ ਵੀ ਤੁਹਾਨੂੰ ਦੱਸੂਗੀ ਮੈਂ ਕਿੱਧਰ ਚੱਲੀ ਆ। ਫਿਲਹਾਲ ਤੇ ਇੱਧਰ ਹੀ ਆਈ ਆ, ਸਿੱਧੀਆਂ ਹੀ ਘਰੋਂ ਹੀ।
ਅੱਛਾ, ਹੋਰ ਪੁੱਤ ਤੂੰ ਠੀਕ ਆ? ਤੇਰੀ ਪੜ੍ਹਾਈ ਚੰਗੀ ਚੰਗੀ ਚੱਲਣ ਡਈ ਆ?
ਹਾਂਜੀ ਮਾਸੀ ਜੀ, ਵਧੀਆ, ਪੇਪਰ ਹੋ ਗਿਆ, ਹੁਣ ਤੇ ਮੈਂ ਫ੍ਰੀ ਸੀਗੀ।
ਅੱਛਾ, ਚੱਲ ਚੰਗਾ ਹੋਇਆ। ਚੰਗੇ ਚੰਗੇ ਹੋਏ ਪੇਪਰ?
ਹਾਂਜੀ, ਬੜੇ ਵਧੀਆ ਰਿਜ਼ਲਟ ਆ ਗਿਆ, ਪਾਸ ਹੋ ਗਈ ਸੀ।
ਚੱਲ ਫੇਰ ਤਾਂ ਵਧਾਈ ਹੋਵੇ।
ਹਾਂਜੀ, ਤੁਹਾਨੂੰ ਵੀ ਬਹੁਤੀ।
ਸ਼ੁਕਰ ਵਾ, ਇਹ ਵੀ ਸਾਲ ਦੀ ਮਿਹਨਤ ਵਾ।
ਹਾਂਜੀ, ਇਹ ਤੇ ਹੈ ਹੀ ਆ।
ਮੰਮੀ, ਵੀਰ ਜੀ ਕਿੱਥੇ ਗਏ ਆ?
ਹਾਂ, ਬਾਹਰ ਨੂੰ ਗਿਆ ਹੋਣਾ ਵਾ ਤੇ ਜਾਂ ਪੱਠੇ ਪਾਉਂਦਾ ਹੋਣਾ।
ਅੱਛਾ, ਠੀਕ ਆ।
ਹੋਰ ਮੋਨੂ ਠੀਕ ਹੈ?
ਹਾਂਜੀ ਮੰਮੀ, ਮੋਨੂ ਠੀਕ ਆ, ਸੱਸ ਵੀ ਠੀਕ ਆ।
ਸੱਸ ਤੇਰੀ? ਅੱਛਾ, ਚੱਲ ਚੰਗਾ, ਹੁਣ ਖੁਸ਼ ਵਾ ਨਾ?
ਹਾਂਜੀ ਮੰਮੀ, ਬਹੁਤ ਖੁਸ਼, ਮੇਰਾ ਤੇ ਉੱਥੇ ਬੜਾ ਦਿਲ ਲੱਗਾ ਵਾ।
ਚੱਲ ਚੱਲ ਚੰਗਾ ਹੋਇਆ ਜੇ ਤੇਰਾ ਦਿਲ ਲੱਗਾ ਨਾ, ਤੇ ਸਾਰੇ ਉੱਥੇ ਹੀ ਪੁੱਤ ਦਿਲ ਲਾਉਣਾ ਵਾ। ਪਰ ਨਾ ਮੇਰਾ ਨਹੀਂ ਦਿਲ ਲੱਗਦਾ ਤੇਰੇ ਤੋਂ ਬਗੈਰ। ਉਹਦਾ ਮੇਰਾ ਬੜਾ ਜੀ ਕਰਨ ਡਿਆ ਤੈਨੂੰ ਮਿਲਣ ਨੂੰ। ਮੈਂ ਡਰਦੀ ਇਹਨਾਂ ਤੋਂ ਬਾਸਰਦੀ ਵੀ ਨਹੀਂ ਵੀ ਇਹਨਾਂ ਨੇ ਕਹਿਣਾ ਮਾਤਾ ਤੇਰਾ ਤਾਂ ਧਿਆਨ ਹੀ ਉੱਧਰ ਰਹਿੰਦਾ, ਉਹਨੂੰ ਵਸ ਲੈਣ ਦੇ। ਫੇਰ ਮੈਨੂੰ ਕਿਸੇ ਵੇਲੇ ਖਿਜੇ ਪੈਂਦਾ ਮੁੰਡਾ ਵੀ ਤੂੰ ਧਿਆਨ ਬੜਾ ਕਰਦੀ ਉੱਧਰ।
ਉਹ ਮੰਮੀ, ਮੇਰਾ ਵੀ ਦਿਲ ਕਰਨ ਡਿਆ ਸੀ, ਮੈਂ ਤਾਂ ਹੀ ਆ ਗਈ ਮਿਲਣ ਤੁਹਾਨੂੰ।
ਤੇ ਉਹਦਾ ਚੱਲ ਚੰਗਾ ਹੋਇਆ ਆ ਗਈ ਆਂ, ਤੇ ਮੇਰਾ ਬੜਾ ਮਨ ਹੁਸੜਿਆ, ਨਾਲੇ ਮੇਰਾ ਐਵੇਂ ਜੀ ਕਰਨ ਡਿਆ ਸੀ ਵੀ ਮੈਂ ਫੋਨ ਕਰਾਂ, ਪਰ ਮੈਂ ਡਰਦੀ ਨੇ ਨਹੀਂ ਕੀਤਾ। ਆਹ ਤਾਂ ਤੂੰ ਬਹੁਤ ਚੰਗਾ ਕੀਤਾ ਜਿਹੜਾ ਮੈਨੂੰ ਮਿਲਣ ਆ ਗਈ।
ਉਹ ਵੀ ਨਾ ਰਾਜਵਿੰਦਰ ਦੀ ਜਿੱਦ ਸੀ, ਮੈਂ ਤਾਂ ਆਈ ਆ।
ਚੱਲ ਚੰਗਾ ਹੋਇਆ ਰਾਜਵਿੰਦਰ ਪੁੱਤ, ਤੇਰਾ ਭਲਾ ਹੋਵੇ, ਮਾਵਾਂ ਧੀਆਂ ਨੂੰ ਮਿਲਾਇਆ ਤੂੰ ਤਾਂ।
ਮਾਸੀ ਜੀ, ਮੈਂ ਬੜੇ ਦਿਨਾਂ ਦਾ ਮੇਰਾ ਦਿਲ ਕਰਨ ਡਿਆ ਸੀ ਤੇ ਮੈਂ ਘਰੇ ਫ੍ਰੀ ਤਾਂ ਹੈਗੇ ਆ, ਚਲੋ ਘੁੰਮ ਫਿਰ ਕੇ ਆਉਂਦੇ ਆ। ਹੋਰ ਫਿਰ ਓਦਾਂ ਨੀ ਕਿਤੇ ਜਾਂਦੀ ਤੇ ਮੈਂ ਭਾਬੀ ਨੂੰ ਕਿਹਾ ਚਲੋ ਤੁਹਾਡੇ ਪੇਕੇ ਚੱਲਦੇ ਆ।
ਹਾਂ ਚੱਲ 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 ਚੰਗਾ ਹੋਇਆ ਕਰ।
ਚਾਹ ਬਣਾਉਣੀ ਮੈਂ।
ਨਾ ਨਾ ਭਾਬੀ, ਚਾਹ ਨਾ ਬਣਾਇਓ, ਚਾਹ ਨਹੀਂ ਪੀਣੀ।
ਪੁੱਤ ਰਾਜਵਿੰਦਰ, ਇੱਥੇ ਆ ਜਾ ਗਾਂਹ, ਤੂੰ ਪਿੱਛੇ ਹੋ ਕੇ ਬਹਿ ਗਈ ਆ।
ਉਹ ਕੋਈ ਨੀ ਮਾਸੀ ਜੀ, ਮੈਨੂੰ ਇੱਥੇ ਵੀ ਗੱਲਾਂ ਸੁਣੀ ਜਾਂਦੀਆਂ ਵਾ।
ਚੱਲ ਕੋਈ ਗੱਲ ਨਹੀਂ, ਇੱਧਰ ਹੋ ਜਾ ਥੋੜੀ ਜਿਹੀ, ਕੋਈ ਗੱਲ ਨਹੀਂ, ਗਾਂਹ ਹੋ ਜਾ।
ਮੈਂ ਤੁਸੀਂ ਤੇ ਮਾਵਾਂ ਧੀਆਂ ਨੇ ਸੌ ਦੁੱਖ ਸੁੱਖ ਕਰਨਾ ਕਰ ਲਓ।
ਹੈ ਤੂੰ ਵੀ ਤਾਂ ਸਾਡੀ ਧੀ ਆ, ਤੂੰ ਕਿਹੜੀ ਓਪਰੀ ਕਿਤੇ, ਮੈਂ ਤਾਂ ਤੈਨੂੰ ਵੀ ਧੀ ਸਮਝਦੀ ਆ।
ਉਹ ਮਾਸੀ ਜੀ, ਉਹ ਤੇ ਗੱਲ ਹੈਗੀ ਆ, ਪਰ ਤੁਹਾਨੂੰ ਪਤਾ ਵਾ ਪੂਨਮ ਹੁਣ ਆਈ ਆ, ਚਲੋ ਫੇਰ ਵੀ ਸੌ ਗੱਲਬਾਤ ਹੁੰਦੀ ਮਾਵਾਂ ਧੀਆਂ ਦੀ।
ਉਹ ਤਾਂ ਫਿਰ ਹੈ ਹੀ ਆ ਪੁੱਤ।
ਹੋਰ?
ਬਸ ਵਧੀਆ ਮੰਮੀ।
ਚਲੋ ਵਧੀਆ ਹੀ ਚਾਹੀਦਾ।
ਤੇ ਭਾਬੀ ਚੱਲੀਏ ਫਿਰ, ਕਵੇਲਾ ਹੋਣ ਡਿਆ ਵਾ।
ਚੱਲਦੇ ਆ ਰਾਜਵਿੰਦਰ, ਮੰਮੀ ਨੂੰ ਦੱਸਦਾ।
ਹਾਂ, ਕੀ ਦੱਸਣਾ ਮੰਮੀ ਨੂੰ?
ਮੰਮੀ, ਤੁਹਾਨੂੰ ਪਤਾ ਤਾਂ ਹੈ ਮੈਂ ਘਰੇ ਬਹਿ ਕੇ ਪੜ੍ਹਾਈ ਕਰਦੀ ਆ।
ਆਹੋ।
ਤੇ ਅੱਜ ਮੇਰਾ ਪੇਪਰ ਸੀਗਾ।
ਅੱਛਾ।
ਤੁਹਾਨੂੰ ਪਤਾ ਮੇਰੀ ਸੱਸ ਨੂੰ ਨਹੀਂ ਪਤਾ ਹੈਗਾ, ਰਾਜਵਿੰਦਰ ਨੂੰ ਵੀ ਪਤਾ ਵਾ ਤੇ ਮੋਨੂ ਨੂੰ ਵੀ ਪਤਾ ਵਾ। ਮੈਂ ਪੇਪਰ ਦੇਣ ਜਾਣਾ ਸੀਗਾ ਤੇ ਉਸ ਤੋਂ ਪਹਿਲਾਂ ਹੀ ਘਰ ਬਹਾਨਾ ਮਾਰਿਆ ਸੀਗਾ ਕਿ ਅਸੀਂ ਪੇਕੇ ਪਿੰਡ ਜਾਣਾ ਵਾ, ਮੈਂ ਤੇ ਰਾਜਵਿੰਦਰ ਨੇ, ਅਸੀਂ ਤਾਂ ਆਏ ਆ, ਹੁਣ ਅਸੀਂ ਪੇਪਰ ਦੇਣ ਜਾਣਾ ਵਾ ਤੇ ਚੰਗਾ ਫਿਰ ਆਪਾਂ ਚੱਲਦੇ ਹਾਂ ਹੁਣ।
ਤੇ ਪੁੱਤ, ਜੇ ਤੇਰੀ ਮੰਮੀ ਨੂੰ ਪਤਾ ਲੱਗ ਗਿਆ ਤੇ ਪੁੱਤ ਲੜਾਈ ਨਾ ਪੈ ਜੇ ਘਰ।
ਉਹ ਨਹੀਂ ਮਾਸੀ ਜੀ, ਮੰਮੀ ਨੂੰ ਕਿੱਦਾਂ ਪਤਾ ਲੱਗ ਜੂਗਾ? ਅਸੀਂ ਪਤਾ ਲੱਗਣ ਹੀ ਨਹੀਂ ਦੇਣਾ।
ਪੁੱਤ, ਵੱਡਿਆਂ ਤੋਂ ਇੰਨੀਆਂ ਚੋਰੀਆਂ ਨਹੀਂ ਕਮਾਈ ਦੀਆਂ ਹੁੰਦੀਆਂ, ਤੁਸੀਂ ਉਹਨੂੰ ਵੀ ਦੱਸ ਦਿੰਦੇ। ਮੁੜ ਕੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਤੇ ਵੱਡਿਆਂ ਦੇ ਸਿਰ ਤੇ ਆਉਣੀ ਆ, ਫਿਰ ਅਗਲੇ ਨੇ ਇਹੋ ਕਹਿਣਾ ਵੀ ਇਹਨਾਂ ਨੇ ਨਿਆਣੇ ਹੀ ਤੇ ਕਿਸੇ ਨੇ ਇਹਨਾਂ ਨੂੰ ਅਕਲ ਨਹੀਂ ਦਿੱਤੀ, ਜੇ ਮੇਰੇ ਵੱਲੋਂ ਪਤਾ ਲੱਗਾ ਵੀ ਇਹਨੂੰ ਪਤਾ ਵਾ ਤਾਂ।
ਮਾਸੀ ਜੀ, ਇੱਕ ਪੇਪਰ ਅੱਗੇ ਹੋ ਗਿਆ ਤੇ ਇੱਕ ਅੱਜ ਹੋ ਜਾਣਾ ਤੇ ਦਿਨ ਇੱਕ ਹੋਰ ਵਾ, ਉਹ ਵੀ ਏਦਾਂ ਹੀ ਅਸੀਂ ਚੋਰੀ ਛੱਪੀ ਕਰਕੇ ਪੇਪਰ ਦਵਾ ਦੇਣਾ ਤੇ ਫੇਰ ਕਾਹਦੀ ਗੱਲ ਆ?
ਪੁੱਤ, 100 ਦਿਨ ਚੋਰ ਦਾ ਤੇ ਇੱਕੋ ਦਿਨ ਸਾਧ ਦਾ ਬੜਾ ਹੁੰਦਾ।
ਹਾਏ ਮੈਂ ਮਰ ਜਾ, ਆਂਦੇ ਸਾਡੀ ਕੁੜੀ ਭੋਲੀ ਬੜੀ ਆ ਤੇ ਸੱਸ ਤੋਂ ਚੋਰੀਆਂ ਤੇ ਨਨਾਣ ਨੂੰ ਵੀ ਨਾਲ ਲਾਇਆ ਵਾ। ਕੋਈ ਨਹੀਂ, ਕਰਾਉਣੀ ਆ ਤੈਨੂੰ ਪੜ੍ਹਾਈਆਂ, ਬੀਜਦੀ ਆ ਤੇਰੇ ਪੈਰਾਂ ਵਿੱਚ ਕੰਡੇ, ਲਵਾਉਣੀ ਤੈਨੂੰ ਡੀਸੀ।
ਭਾਬੀ ਬੱਸ ਕਰੋ ਹੁਣ ਕਿ ਇੱਥੇ ਮਾਸੀ ਨਾਲ ਗੱਲੀਂ ਲੱਗੇ ਰਹਿਣਾ ਵਾ, ਇੱਥੇ ਗੱਲਾਂ ਗੱਲਾਂ ਦੇ ਵਿੱਚ ਨਾ ਪੇਪਰ ਦਾ ਟਾਈਮ ਲੰਘ ਜਾਣਾ ਵਾ, ਤੇ ਚਲੋ ਉੱਠੋ ਚੱਲੀਏ। ਤੇ ਬਾਕੀ ਮਾਸੀ ਜੀ, ਜੇ ਬਾਈ ਚਾਂਸ ਕਿਤੇ ਮੰਮੀ ਦਾ ਫੋਨ ਆ ਜੇ ਤੇ ਸਾਡੇ ਬਾਰੇ ਪੁੱਛੇ ਨਾ, ਤੇ ਤੁਸੀਂ ਕਹਿਣਾ ਇੱਥੇ ਹੀ ਆ, ਇੱਥੇ ਕਹਿ ਦਿਓ, ਬਹਾਨਾ ਬੁਨਾ ਲਾ ਦਿਓ ਵੀ ਚਾਚੇ ਤਾਏ ਘਰ ਗਈਆਂ ਵਾ, ਠੀਕ ਆ? ਜਦੋਂ ਅਸੀਂ ਘਰ ਪਹੁੰਚ ਜਾਵਾਂਗੇ ਤੁਹਾਨੂੰ ਫੋਨ ਕਰ ਦਾਂਗੇ ਵੀ ਅਸੀਂ ਘਰੇ ਪਹੁੰਚ ਗਈਆਂ ਵਾ।
ਪੁੱਤ, ਤੁਸੀਂ ਤੇ ਮੈਨੂੰ ਵੀ ਆਰੇ ਲਾਤਾ ਝੂਠ ਬੋਲਣ ਨੂੰ, ਪਰ ਮੇਰਾ ਜੀਤ ਨਹੀਂ ਕਰਦਾ ਝੂਠ ਬੋਲਣ ਨੂੰ, ਪਰ ਹੁਣ ਕੀ ਕਰਾਂ, ਕਹਿਣਾ ਤਾਂ ਪੈਣਾ ਹੀ ਆ।
ਮਾਸੀ ਜੀ, ਕੀ ਕਹਿੰਦੇ ਨੇ, ਚੰਗੇ ਕੰਮ ਲਈ ਝੂਠ ਬੋਲਿਆ ਹੋਵੇ ਉਹ ਝੂਠ ਨਹੀਂ ਹੁੰਦਾ।
ਚੱਲ ਠੀਕ ਆ, ਜਿੱਦਾਂ ਤੁਸੀਂ ਕਹੋ। ਆਈਆਂ ਕਿਹੜੇ ਵੇਲੇ ਤੇ ਤੁਰ ਕਿਹੜੇ ਵੇਲੇ ਪਈਆਂ ਜੇ, ਨਾ ਕੋ ਖਾਧਾ ਤੇ ਨਾ ਕੋ ਪੀਤਾ।
ਉਹ ਮਾਸੀ ਜੀ, ਫੇਰ ਕਿਤੇ ਆਵਾਂਗੇ ਵਿਹਲੇ ਟਾਈਮ, ਠੀਕ ਆ?
ਤੁਰ ਵੀ ਪਈਆਂ, ਮੈਂ ਤੇ ਚਾਹ ਧਰੀ ਆ।
ਨਹੀਂ ਨਹੀਂ ਭਾਬੀ ਜੀ, ਚਾਹ ਨਹੀਂ ਪੀਣੀ ਹੁਣ, ਫੇਰ ਕਿਤੇ ਆਵਾਂਗੇ।
ਇਹ ਤੇ ਬਲਜੀਤ ਖਲੋਣ ਹੀ ਨਹੀਂ ਡਈਆਂ ਹੈਗੀਆਂ।
ਚੰਗਾ ਮੰਮੀ।
ਚੱਲ ਠੀਕ ਆ, ਠੀਕ, ਚੰਗਾ ਜਾਓ।
ਚੰਗਾ ਭਾਬੀ ਜੀ।
ਚੰਗਾ ਚੰਗਾ।
ਚੰਗਾ ਮਾਸੀ ਜੀ।
ਚੰਗਾ, ਧਿਆਨ ਨਾਲ ਜਾਇਓ।
ਠੀਕ।
ਮੰਮੀ, ਮੈਂ ਚੱਲਦਾ ਵਾਂ ਫਿਰ, ਉਹਨਾਂ ਨੂੰ ਲੈ ਆਵਾਂ।
ਤੈਨੂੰ ਕਿੱਦਾਂ ਪਤਾ ਵਾ ਵੀ ਉਹ ਆ ਗਈਆਂ ਵਾ ਤੇ ਤੂੰ ਜਾਣ ਵੀ ਡਿਆ ਪਿਆ ਏਡੀ ਛੇਤੀ?
ਮੰਮੀ, ਉਹ ਮੈਨੂੰ ਦੱਸ ਕੇ ਗਈਆਂ ਸੀ ਵੀ ਅਸੀਂ ਟਾਈਮ ਨਾਲ ਹੀ ਆ ਜਾਣਾ ਵਾ।
ਤੇਰਾ ਉਦਾਂ ਹੀ ਨਹੀਂ ਘਰ ਜੀ ਲੱਗਦਾ, ਤੈਨੂੰ ਤਾਂ ਕੋਈ ਨਾ ਕੋਈ ਬਹਾਨਾ ਚਾਹੀਦਾ ਵਾ ਵੀ ਘਰੋਂ ਨਿਕਲ ਜਾਵਾਂ।
ਉਹ ਨਹੀਂ ਮੰਮੀ, ਬਹਾਨੇ ਦੀ ਨਹੀਂ ਕੋਈ ਗੱਲ ਹੈਗੀ, ਤੈਨੂੰ ਪਤਾ ਉਹਨਾਂ ਦਾ ਦਿਮਾਗ ਓਨਾ ਕੁ ਹੈਗਾ ਵਾ, ਉਹਨਾਂ ਨੇ ਫੇਰ ਮੈਨੂੰ ਫੋਨ ਨਹੀਂ ਕਰਨਾ ਤੇ ਉੱਥੇ ਐਵੇਂ ਧੁੱਪੇ ਖਲੋਤੀਆਂ ਰਹਿਣਗੀਆਂ ਜਾਂ ਤੁਰ ਕੇ ਆਉਣਗੀਆਂ, ਤੇ ਮੈਂ ਜਾ ਕੇ ਲੈ ਆਉਣਾ ਵਾ।
ਆ ਜਾ ਭਰਾ, ਚੱਲ ਜਾ, ਤੂੰ ਤਾਂ ਅੱਗੇ ਭਾਲਦਾ ਰਹਿਣਾ ਵੀ ਕਿਹੜਾ ਵੇਲਾ ਹੋਵੇ ਤੇ ਘਰੋਂ ਨਿਕਲਾਂ ਮੈਂ। ਘਰ ਤੇ ਕਿਤੇ ਜੀ ਲੱਗਦਾ ਹੀ ਨਹੀਂ ਨਾ ਕਿਤੇ, ਘਰ ਤੇ 2 ਮਿੰਟ ਨਹੀਂ ਕਿਤੇ ਇਹਨੂੰ ਹੁੰਦਾ ਵੀ ਮੈਂ ਬਹਿ ਜਾ ਕਿਤੇ, ਬਹਾਨੇ ਬੜੇ ਲੱਭਦਾ ਵਾ ਵੀ ਕੋਈ ਬਹਾਨਾ ਲੱਭੇ, ਛੇਤੀ ਛੇਤੀ ਘਰੋਂ ਨਿਕਲਣ ਦੀ ਕਰਾਂ। ਚੱਲ ਮਣਾ, ਉਹ ਵੀ ਚੱਲ ਗਈਆਂ, ਥੱਕੀਆਂ ਟੁੱਟੀਆਂ ਨੇ ਆਉਣਾ, ਆ ਕੇ ਤਾਂ ਕੋਈ ਕੰਮ ਕਰਨਾ ਕਿ ਨਹੀਂ ਕਰਨਾ, ਤੇ ਮੁੰਡਾ ਵੀ ਗਿਆ ਵਾ, ਮੈਂ ਹੁਣ ਕੰਮ ਕੁਮ ਕਰ ਲਾਂ, ਕਿੰਨੇ ਤੇ ਕੰਮ ਪਏ ਆ ਕਰਨ ਵਾਲੇ।
ਘਰਾਂ ਵਾਲਿਓ, ਘਰੇ ਹੀ ਜੇ? ਸਤਿ ਸ਼੍ਰੀ ਅਕਾਲ ਮਾਸੀ ਜੀ।